ਵੀ ਮੈਂ ਤਾਂ ਹੋ ਗਈ ਤਿਆਰ ਬੇਬੇ।
ਹਾਂ।
ਜਵਾਕ ਸੰਭਾਲ ਲਈ, ਮੈਂ ਬਾਜ਼ਾਰ ਜਾ ਕੇ ਆਉਣੀ ਆ।
ਤੇ ਜਿਹੜਾ ਖਲਾਰਾ ਪਿਆ, ਇੰਨਾ ਕੰਮ ਪਿਆ, ਕੌਣ ਕਰੂਗਾ?
ਬੇਬੇ, ਮੈਂ ਕੀ ਕਰਾਂ ਫਿਰ? ਮੈਂ ਤਾਂ ਬਾਜ਼ਾਰ ਚੱਲੀ ਆ, ਸੰਭਾਲ ਲਈ ਜਵਾਕ ਆਪ।
ਜਵਾਕ ਜੂ ਤਾਂ ਸੰਭਾਲੇ ਨਹੀਂ ਜਾਣੇ ਤੇ ਨਾ ਖਲਾਰਾ ਮੈਥੋਂ ਚੱਕਿਆ ਜਾਣਾ। ਇਹ ਪਹਿਲਾਂ ਤੂਤ ਕਰ ਤੇ ਫੇਰ ਜਾਈ।
ਕਿਉਂ? ਕੋਈ ਨਹੀਂ, ਪਿਆ ਰਹਿੰਦੇ, ਮੈਂ ਤਾਂ ਬਾਜ਼ਾਰ ਚੱਲੀ। ਮੈਂ ਹੁਣ ਤਿਆਰ ਹੋਈ, ਹੁਣ ਮੈਂ ਕੰਮ ਕਰਨ ਲੱਗ ਜਾ? ਲੈ ਦੱਸ।
ਨਹੀਂ ਤਿਆਰ ਹੋ ਜਾ, ਵੇਖ ਕੀ ਕੁਛ ਖਿਲਰਿਆ ਪਿਆ।
ਖਿੱਲਿਆ ਰਹਿ ਰਵੇ, ਮੈਂ ਕੀ ਕਰਾਂ?
ਅਜੇ ਭਾਂਡਾ ਛੰਨਾ ਮਾਂਜਣ ਵਾਲਾ ਪਿਆ, ਚਾਹ ਪੀਤੀ ਆ ਘੁੱਟ ਤੇ ਹੁਣ ਸ਼ਹਿਰ ਨੂੰ ਚੱਲ ਪਾ।
ਬੇਬੇ, ਤੂੰ ਤਾਂ ਜਾਣ ਵੇਲੇ ਹੀ ਮੂਡ ਖਰਾਬ ਕਰ ਦਿੰਨੀ ਹੁੰਦੀ ਮੇਰਾ।
ਨਹੀਂ, ਮੂਡ ਖਰਾਬ ਨਹੀਂ, ਜੇ ਟਾਈਮ ਨਾਲ ਜਾਓ ਨਾ, ਕੰਮ ਧੰਦਾ ਵੀ ਕਰੋ ਘਰ ਦਾ।
ਵੀ ਥੋੜੀ ਹੁੰਦਾ, ਜਦੋਂ ਮੈਂ ਜਾਵਾਂ ਉਹਦੀ ਕਲੇਸ਼ ਪਾ ਕੇ ਬਹਿਨੀ। ਕੰਮ ਵਾਲੀ ਲਾ ਲਾ, ਮੈਥੋਂ ਨੀ ਇੰਨਾ ਕੰਮ ਹੁੰਦਾ ਘਰ ਦਾ। ਮੈਂ ਤਾਂ ਬਾਜ਼ਾਰ ਚੱਲੀ ਆ।
ਮੈਂ ਕੰਮ ਕੁਮ ਵਾਲੀ ਕੋਈ ਨਹੀਂ ਲਾਉਣੀ ਗੀ, ਕੰਮ ਕਰ ਲਾ ਪਹਿਲਾਂ ਸਿੱਧੀ ਹੋ ਕੇ।
ਮੈਂ ਨੀ ਕਰਦੀ ਕੰਮ ਕੁਮ, ਪਿਆ ਰਵੇ।
ਆਹੋ। ਚੱਲ ਪਿਆ ਤਾਂ ਫਿਰ ਪਿਆ ਰਵੇ, ਸ਼ਹਿਰ ਤੂੰ ਨਹੀਂ ਜਾ ਸਕਦੀ।
ਕਿਵੇਂ ਨਹੀਂ ਜਾ ਸਕਦੀ ਬੇਬੇ?
ਆਹੋ।
ਜਾਊਂਗੀ ਮੈਂ ਤਾਂ।
ਜਾ ਜਾ, ਜਵਾਕਾਂ ਲੈ ਜਾ ਨਾਲ।
ਤੂੰ ਮੈਨੂੰ ਰੋਕ ਕੇ ਦਿਖਾ, ਜਵਾਕ ਤੂੰ ਹੀ ਰੱਖੇਂਗੀ, ਮੈਂ ਕਿਉਂ ਲੈ ਕੇ ਜਾਵਾਂ ਨਾਲ?
ਮੈਂ ਇੱਥੋਂ ਨੀ ਚੱਕੀ ਦੇ ਗਈ।
ਮੈਂ ਕਿਹੜਾ ਪਿੱਛੋਂ ਲੈ ਕੇ ਆਈ ਸੀਗੀ?
ਸਾ- ਸਾਰਾ ਕੰਮ ਧੰਦਾ ਉਹ ਕਰਨਾ, ਮੈਂ ਨਹੀਂ ਪਿੱਛੇ ਲਈ ਤੇ ਤੈਨੂੰ ਜੰਮੇ ਤੁਹਾਨੂੰ ਦਾਦੀ ਦੇ ਗੋਡੇ ਲਾ ਦੇ।
ਤੁਹਾਡੇ ਹੀ ਜਵਾਕ ਨੇ, ਤੂੰ ਹੀ ਸਾਂਭੇਂਗੀ, ਮੈਂ ਕਿਉਂ ਸਾਂਭਾਂ ਇਹਨਾਂ ਨੂੰ?
ਤੇ ਜੰਮੇ ਕਿਉਂ? ਚੱਲ ਜੇ ਨਹੀਂ ਕੰਮ ਧੰਦਾ ਕਰਨਾ ਨਾ ਤੇ ਨਿਕਲਦੀ ਹੋ।
ਅੱਛਾ।
ਆਹੋ, ਆਦੇ ਪੇਕਿਆਂ ਨੂੰ ਜਾ ਤੇ ਮਗਰੋਂ ਆਪੇ ਕਰੀਏ ਨਾ ਕਰੀਏ।
ਚੱਲ ਠੀਕ ਹੈ, ਮੈਂ ਨਿਕਲ ਕੇ ਵਿਖਾਉਣੀ। ਮਗਰੋਂ ਵੀ ਤੂੰ ਘੋੜੇ ਵਾਂਗੂ ਨਾ ਨਾ ਕੀਤਾ ਫੇਰ ਮੈਨੂੰ ਕਹੀਂ। ਲੈ ਮੈਂ ਨਿਕਲਦੀ ਆ।
ਆਹੋ, ਮਗਰੋਂ ਤਾਂ ਫਿਰ ਕਰਾਂਗੇ ਜਦੋਂ ਹੈ ਨਹੀਂ।
ਹਾਂ।
ਇਹ ਥੋੜੋ ਆ ਵੀ ਕੰਮ ਵੀ ਨਾ ਕਰਨਾਗਾ।
ਤੂੰ ਇਹੀ ਚਾਹਣੀ ਹੈ ਨਾ? ਇਹੀ ਚਾਹਣੀ ਹੈ ਵੀ ਨਿਕਲ ਜੇ। ਚੱਲ ਮੈਂ ਹੁਣ ਤੇ ਨਿਕਲ ਕੇ ਦਿਖਾਉਣੀ।
ਬਸ ਨਿਕਲ ਜਾ, ਕੋਈ ਲੋੜ ਨਹੀਂ ਸਾਨੂੰ ਆਉਣ ਦੀ।
ਮੈਂ ਨਹੀਂ ਲੈ ਕੇ ਜਾਣੇ ਜਵਾਕ, ਆਪੇ ਤੇਰਾ ਪੁੱਤ ਸਾਂਭੂਗਾ ਇਹਨਾਂ ਨੂੰ।
ਤੇ ਜੇ ਹੁਣ ਤੂੰ ਗਈ ਆ ਤਾਂ ਆਈ ਵੀ ਨਾ।
ਹਾਂ, ਮੈਂ ਨਹੀਂ ਜਵਾਕਾਂ ਨੂੰ ਲੈ ਕੇ ਆਣਾ।
ਜਵਾਕਾਂ ਨੂੰ ਨਹੀਂ ਲੈ ਕੇ ਜਾਣਾ ਤੇ ਆਉਣਾ ਵੀ ਨਹੀਂ।
ਮੈਂ ਨਹੀਂ ਆਉਂਦੀ ਮੁੜ ਕੇ।
ਆਹੋ, ਸਾਡੀ ਝਾਕ ਨਾ ਰੱਖੀ ਵੀ ਆਉਣਗੇ ਲੈਣ।
ਹਾਂ, ਮੈਂ ਨਹੀਂ ਰੱਖਦੀ।
ਆਹੋ, ਹਾਂ, ਦਿਸੀ ਨਾ ਮੈਨੂੰ।
ਬਸ ਨਿਕਲਦੀ ਆ ਮੈਂ। ਆਹੀ ਤੇਰੇ ਮੁੰਡੇ ਨੂੰ ਦੱਸਣਾ ਵੀ ਬੇਬੇ ਨੇ ਮੈਨੂੰ ਘਰੋਂ ਕੱਢਿਆ ਅੱਜ।
ਕੋਈ ਨੀ, ਮੈਂ ਮੁੰਡੇ ਨੂੰ ਫੋਨ ਕਰਦੀ ਆ।
ਇੱਕ ਸੂਟ ਲੈ ਕੇ ਚੱਲੀ ਆ, ਕਿਤੇ ਆਖ ਦੇਵੇ ਮੇਰੇ ਸੂਟ ਲੈ ਗਈ ਸਾਰੇ ਸਾਡੇ।
ਹਾਂ,
ਕੁਛ ਨਹੀਂ ਲੈ ਕੇ ਚੱਲੀ ਮੈਂ।
ਇਹ ਤਾਂ ਮਗਰੋਂ ਪੜਤਾਲ ਕਰੂੰਗੀ ਮੈਂ ਉੱਠ ਕੇ ਵੀ ਕੀ ਕੀ ਲੈ ਚੱਲੀ ਆ।
ਜਦੋਂ ਮੈਂ ਇੱਕ ਵੀ ਜਵਾਕ ਨਹੀਂ ਲੈ ਕੇ ਜਾਣਾ ਨਾਲ, ਤੁਸੀਂ ਸਾਂਭਿਓ।
ਚੱਲ ਨਾ ਸਾਂਭ ਜਵਾਕ, ਅਸੀਂ ਰੱਖ ਲਾਂਗੇ ਆਪਦੇ, ਕੋਈ ਨੀ, ਕੁਛ ਨੀ ਹੁੰਦਾਗਾ।
ਜਦੋਂ ਬੋਲਦੇ ਆ ਘਰੋਂ ਨਿਕਲ ਜਾ, ਘਰੋਂ ਨਿਕਲ ਜਾ, ਮੇਰਾ ਕਿਹੜਾ ਘਰ 'ਚ ਕੁਛ ਹੈਗਾ?
ਇਹ ਥੋੜੋ ਆ, ਕੰਮ ਧੰਦਾ ਪਿਆ ਤੇ ਨਿਕਲ ਤੁਰਦੀ ਤੜਕੇ ਹੀ।
ਘਰੋਂ ਨਿਕਲ ਜਾ, ਘਰੋਂ ਨਿਕਲ ਜਾ, ਜਦੋਂ ਕਹਿਣਗੇ ਘਰੋਂ ਨਿਕਲ ਜਾ, ਘਰੋਂ ਨਿਕਲ ਜਾ, ਨਿਕਲ ਕੇ ਘਰੋਂ ਨਿਕਲ ਜਾ।
ਹਾਂ।
ਹੁਣ ਮੈਂ ਨਿਕਲ ਕੇ ਆਊਂ, ਜਦੋਂ ਸਾਂਭਣੇ ਪਏ ਨਾ ਜਵਾਕ, ਨਵਾਉਣੇ ਧਵਾਉਣੇ ਪਏ, ਧੋਣੀ ਪਈ ਇਹਨਾਂ ਦੀ ਪੋਟੀ, ਫੇਰ ਬੁੜੀ ਨੂੰ ਪਤਾ ਲੱਗੂਗਾ ਕਿੱਡੀ ਚਾਂਭਲੀ ਆ। ਉਹ ਬੋਲੂਗੀ ਨਿਕਲ ਜਾ ਘਰੋਂ, ਮੇਰਾ ਘਰ 'ਚ ਕੁਛ ਨਹੀਂ ਹੈਗਾ ਭਲਾ। ਆ ਜਾਂਦੇ ਇਹਨੂੰ ਵੀ, ਇਹਨੂੰ ਵੀ ਦੱਸੂਗੀ ਮੈਂ ਕੰਜਰਾ ਵੀ ਜਦੋਂ ਬੋਲਦੀ ਹੈ ਤੇਰੀ ਮਾਂ ਕਹਿ ਦਿੰਦੀ ਨਿਕਲ ਜਾ, ਨਿਕਲ ਜਾ, ਮੈਨੂੰ ਘਰੋਂ ਨਿਕਲ ਜਾ, ਮੇਰਾ ਘਰ 'ਚ ਹੈ ਨੀ ਕੁਛ ਹੈ। ਕੀ ਹੋ ਗਿਆ ਜੇ ਮੇਰਾ ਪਿਓ ਮੁੱਕ ਗਿਆ ਤਾਂ ਇਹਨਾਂ ਨੂੰ ਤਾਂ ਲਾਹਾ ਹੋ ਗਿਆ ਵੀ ਹੁਣ ਕਿਹੜਾ ਇਹਦਾ ਕੋਈ ਹੈਗਾ ਮਗਰ ਆਉਣ ਵਾਲਾ। ਕੋਈ ਨੀ, ਮੇਰੇ ਭਰਾ ਤਾਂ ਹੈਗੇ ਨੇ, ਕੀ ਹੋ ਗਿਆ ਜੇ ਮੇਰਾ ਪਿਓ ਹੈ ਨੀ ਤਾਂ ਹੈ। ਕਿੱਡੀ ਚਾਂਬਲੀ ਵੀ ਹੈ, ਜਦੋਂ ਬੋਲਦੀ ਹੈ ਘਰੋਂ ਨਿਕਲ ਜਾ, ਘਰੋਂ ਨਿਕਲ ਜਾ। ਇਹਨੂੰ ਤਾਂ ਮੈਂ ਕਰਦੀ ਹਾਂ ਖੁਸ਼ ਅੱਜ।
ਕਿੱਥੇ ਉਹਨਾਂ ਨੇ ਮੇਰਾ ਲਹੂ ਪੀਤਾ, ਲਹੂ ਨਹੀਂ ਪੀਤਾ ਤਾਂ ਹੈ। ਦੱਸੂਗੀ ਆਪਦੇ ਭਾਈ ਨੂੰ ਸਾਰਾ ਨੇਸੜੀ।
ਦਾਨੀ ਨਹੀਂ ਜਾਂਦੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਲਾਡੀ ਦੀ ਬਹੂ ਹੁੰਦੀ ਆ। ਤੂੰ ਕਿੱਥੇ ਚੱਲੀ ਆ ਨੀ?
ਚਾਚੀ ਬਸ ਚੁੱਪ ਕਰ ਜਾ, ਬਸ ਦੱਸ ਤੂੰ ਮੈਨੂੰ ਕਿੰਨੇ ਵਜੇ ਆਊਗੀ?
ਬੱਸ ਦਾ ਨੀ ਮੈਨੂੰ ਪਤਾ, ਤੇ ਜਵਾਕ ਕਿੱਥੇ ਆ?
ਜਵਾਕ ਬੇਬੇ ਕੋਲੇ ਛੱਡ ਆਂਦੇ। ਮੈਂ ਬੇਬੇ ਜਦੋਂ ਬੋਲਦੀ ਕਹੂਗੀ ਘਰੋਂ ਨਿਕਲ ਜਾ। ਮੈਂ ਹੁਣ ਨਿਕਲ ਕੇ ਵਿਖਾਉਣੀ ਇਹਨੂੰ ਘਰੋਂ।
ਤੂੰ ਚੱਲ ਘਰੇ, ਬੇਬੇ ਕਹਿ ਦਿੰਦੀ ਆ ਚੱਲ ਘਰੇ, ਲੈ ਨਿਕਲ ਘਰੋਂ, ਚੱਲ ਤੁਰ ਘਰੇ, ਘਰੇ ਚੱਲ ਤੁਰ ਪਾ ਤੂੰ।
ਮੈਂ ਨੀ ਘਰੇ ਜਾਣਾ, ਮੈਂ ਨੀ ਜਾਣਾ ਘਰੇ, ਮੈਂ ਜਮਾਂ ਨੀ ਜਾਣਾ ਘਰੇ ਜਿੰਨਾ ਚਿਰ ਉਹ ਨੀ ਆਉਂਦਾ ਮੁੜ ਕੇ। ਮੈਂ ਆਪਦੇ ਪੇਕਿਆਂ ਚੱਲੀ ਆ, ਮੈਂ ਤਾਂ ਬੇਬੇ ਨੂੰ ਤਾਂ ਦਵਾਉਣੀ ਆ ਧਨੇਸੜੀ। ਜਦੋਂ ਬੋਲਦੀ ਆਪੇ ਸਾਂਭੂਗੀ, ਲੱਗੂਗਾ ਪਤਾ।
ਤੇ ਜਵਾਕਾਂ ਨੂੰ ਕੌਣ ਸਾਂਭੂਗਾ?
ਜਦੋਂ ਬੋਲਦੀ ਆ ਕਹੂਗੀ ਘਰੋਂ ਨਿਕਲ ਜਾ, ਤੇਰਾ ਇੱਥੇ ਕੀ ਆ, ਸਾਡੀ ਝਾਕ ਨਾ ਕਰੀ, ਅਸੀਂ ਤੈਨੂੰ ਲੈਣ ਆਵਾਂਗੇ। ਕਿਉਂ ਮੈਂ ਵੀ ਤੁਰੀ ਕੀ ਹੋ ਗਿਆ ਜੇ ਮੇਰਾ ਪਿਓ ਮੁੱਕ ਗਿਆ ਤਾਂ? ਭਾਈ ਤਾਂ ਮੇਰੇ ਹੈਗੇ ਨੇ।
ਚੱਲ ਕੋਈ ਨੀ, ਤੂੰ ਚੱਲ, ਬੇਬੇ ਨੂੰ ਵੀ ਕਹਿੰਦੇ ਆ।
ਜਦੋਂ ਬੋਲਦੀ ਆ ਘਰੋਂ ਨਿਕਲ ਜਾ, ਘਰੋਂ ਨਿਕਲ ਜਾ, ਮੈਂ ਮੈਂ ਹੁਣ ਨਿਕਲ ਕੇ ਵਿਖਾਉਣੀ ਆ। ਜਦੋਂ ਬੋਲਦੀ ਆ ਕਹੂਗੀ ਤੇਰਾ ਘਰ ਚ ਕੀ ਐ, ਥੋੜੀ ਹੁੰਦਾ ਮੇਰਾ ਘਰ ਚ ਹੈ ਹੀ ਕੁਛ ਨੀ।
ਚੱਲ ਕੋਈ ਨੀ, ਮੈਂ ਲਾਉਣੀ ਆ ਫੋਨ ਲਾਡੀ ਨੂੰ।
ਲਾਡੀ ਨੂੰ ਫੋਨ ਲਾ ਕੇ ਕੀ ਕਰੇਂਗੇ?
ਕੋਈ ਨੀ, ਮੈਂ ਉਹਨੂੰ ਕਹਿੰਦੀ ਆ ਨਾ ਵੀ ਦੂਜਾ ਘਰੇ ਜਵਾਕ ਵੀ ਰੋਈ ਜਾਂਦੇ ਆ ਤੇ ਨਾਲੇ ਤੇਰੀ ਬਹੂ ਵੀ ਰੁੱਸ ਕੇ ਚੱਲੀ ਆ, ਮੈਂ ਉਹਨੂੰ ਕਹਿੰਦੀ ਆ ਚੱਲ ਕੇ। ਹਾਂ, ਤੇ ਉਹਨੂੰ ਮੋੜ ਕੇ ਲੈ ਜੇ।
ਤੂੰ ਰਹਿਣ ਦੇ, ਉਹਨੂੰ ਕਹਿਣਾ ਨਹੀਂਗਾ, ਮੋੜ ਕੇ ਲੈ ਜਾਊਗਾ ਮੈਨੂੰ। ਮੈਂ ਤਾਂ ਅੱਜ ਜਾਣਾ ਹੀ ਜਾਣਾ।
ਨਹੀਂ ਨਹੀਂ, ਉਹਨੂੰ ਵੀ ਮੋੜ ਕੇ ਲੈ ਜੇ, ਮੈਂ ਕਰਦੀ ਆ ਫੋਨ।
ਤੂੰ ਬਸ ਦੱਸ ਕਿੰਨੇ ਵਜੇ ਆਊਗੀ, ਮੈਂ ਨਹੀਂ ਰਹਿਣਾ।
ਹੈਲੋ ਹੈਲੋ
ਹੈਲੋ
ਅਨ ਚਾਚੀ ਨਾ ਫੋਨ ਕਰ, ਮੈਂ ਨਹੀਂ ਰਹਿਣਾ ਅੱਜ।
ਨਹੀਂ, ਉਹਨੂੰ ਮੈਂ ਕਹਿੰਦੀ ਲਾਡੀ ਉਹ
ਹੈਲੋ,
ਚਾਚੀ ਨਾ ਫੋਨ ਲਾ, ਮੈਂ ਤੈਨੂੰ ਆਖੀ ਜਾਨੀ ਆ।
ਹਾਂਜੀ,
ਦੂਜਾ ਆਹ ਦੂਜਾ ਲਾਡੀ, ਤੇਰੀ ਬ- ਬਹੂ ਤੇ ਤੇਰੀ ਮੰਮੀ ਇਹ ਲੜ ਪਈਆਂ ਤੇ ਲੜ ਕੇ ਚੱਲੀ ਆ ਤੇ ਆਪਾਂ ਮੋੜ ਕੇ ਲਿਆਜੇ ਇਹਨੂੰ।
ਕੀ ਹੋ ਗਿਆ ਇਹਨਾਂ ਨੂੰ?
ਕੀ ਪਤਾ ਹੁਣ, ਮੈਨੂੰ ਤਾਂ ਆਪ ਨੀ ਪਤਾ, ਮੈਂ ਤਾਂ ਆਪ ਇੱਧਰੋਂ ਘਰੋਂ ਆਉਂਦੀ ਸੀਗੀ ਤੇ ਇਹ ਚੱਲੀ ਸੀਗੀ। ਮੈਂ ਇਹਦੇ ਤੇਰਾ ਹੁਣ ਖਿਲਾਰ ਲਈ ਆ ਇੱਥੇ ਛੱਪੜ ਕੋਲੇ।
ਮੇਰੀ ਗੱਲ ਕਰਵਾ ਦਿੰਦਾ।
ਲੈ ਕਰ ਗੱਲ।
ਹੈਲੋ, ਆ ਦੇਖ ਲਓ ਬੇਬੇ ਕਲੇਸ਼ ਪਾਈ ਬੈਠੀ ਆ।
ਹੈਲੋ,
ਹੈ ਮੈਂ ਜਾਣਾ ਸੀ ਬਾਜ਼ਾਰ ਥੋੜਾ ਸਮਾਨ ਲੈ ਕੇ, ਮੈਂ ਕਿਹਾ ਚੱਲ ਆ ਕੇ ਸਾਂਭ ਲੈਣੀ, ਲੀੜੇ ਲੂੜੇ ਧੋ ਲਏ, ਤੇ ਬੇਬੇ ਆਂਦੀ ਘਰੋਂ ਨਿਕਲ ਜਾ। ਜਦੋਂ ਬੋਲਦੀ ਆ ਕਹੂਗੀ ਘਰੋਂ ਨਿਕਲ ਜਾ।
ਤੂੰ ਹੁਣ ਕਿੱਥੇ, ਘਰੇ ਆ?
ਮੈਂ ਬਾਹਰ ਅੱਡੇ ਤੇ ਖੜੀ ਆ, ਮੈਂ ਨਹੀਂ ਰਹਿਣਾ ਅੱਜ ਘਰੇ।
ਅੱਡੇ ਤੇ ਕੀ ਲੈਣ ਆਈ ਆ ਤੂੰ? ਘਰੇ ਚੱਲ, ਮੈਂ ਆ ਗਿਆ, ਘਰੇ ਆ ਕੇ ਕਰਦਾ ਬਾਤ।
ਨਹੀਂ ਮੈਂ ਨਹੀਂ ਰਹਿਣਾ ਘਰੇ, ਬਸ ਮੈਂ ਤਾਂ ਜਾਣਾ।
ਤੂੰ ਉਹਨੂੰ ਕਿਹਾ ਬੰਦਿਆਂ ਨੂੰ ਘਰੇ ਚੱਲ, ਮੈਂ ਆ ਗਿਆ।
ਨਹੀਂ ਆ ਫੜ।
ਚਾਚੇ ਨਾਲ ਗੱਲ ਕਰਾ ਮੇਰੀ।
ਹੈਲੋ,
ਚਾਚੇ ਨੂੰ ਲੈ ਕੇ ਚੱਲ ਘਰੇ, ਮੈਂ ਆ ਗਿਆ।
ਮੈਂ ਤਾਂ ਇਹਨੂੰ ਬਹੁਤ ਆਖੀ ਜਾਂਦੀ ਆ, ਤੁਰਦੀ ਨੀ ਗੀ।
ਮੈਂ ਤੂੰ ਲੈ ਜਾ ਇਹਨੂੰ ਫੜ ਕੇ ਬਾਹਰ, ਮੈਂ ਆ ਗਿਆ ਬਸ ਅੱਧੇ ਘੰਟੇ ਚ।
ਚੱਲ ਘਰੇ ਤੁਰ।
ਚਾਚੀ ਮੈਂ ਨਹੀਂ ਜਾਣਾਗਾ।
ਮੈਂ ਨੀ
ਨਹੀਂ ਨਹੀਂ ਚਾਚੀ ਬਸ, ਚਾਚੀ ਮੇਰੀ ਬੱਸ ਲੰਘਾਤੀ, ਤੂੰ ਮੇਰੀ ਬੱਸ ਲੰਘਾਤੀ ਆ।
ਚੱਲ ਆ ਜਾ, ਆ ਜਾ।
ਮੈਨੂੰ ਵਧੀਆ ਉਹਨੇ ਛੱਡ ਦੇਣਾ ਸੀ, ਇਹਦਾ ਦੋਸਤ ਸੀਗਾ, ਤਾਂ ਹੀ ਤਾਂ ਉਹ ਹੱਸਦਾ, ਤਾਂ ਹੀ ਹੱਸਦਾ ਸੀ, ਉਹਨੂੰ ਜਾਣਦਾ ਸੀਗਾ, ਮੈਨੂੰ ਆਪੇ ਛੱਡ ਦਿੰਦਾ ਬਾਜ਼ਾਰ ਉਹ।
ਚੱਲ ਕੋਈ ਨੀ, ਉਹ ਵੇਖ ਲਾ, ਵੇਖ ਕੇ ਹੱਸਦਾ ਜਾਂਦਾ ਤੇ ਚੱਲ ਤੁਰ ਘਰੇ ਤੂੰ। ਮੈਂ ਨੀ ਚੱਲ ਕਰ ਕੇ ਤਾਂ ਮੇਰੇ ਅੱਜ ਤਾਂ ਅੱਜ ਤਾਂ ਮੇਰੇ ਆਖੇ ਤੂੰ ਘਰੇ ਚੱਲ ਵੜ, ਮੈਂ ਫੇਰ ਵੇਖਾਂਗੇ ਕੀ ਆਂਦੀ ਅੱਗੇ।
ਵਧੀਆ ਚੰਗਾ ਭਲਾ ਉਹ ਇਹਦਾ ਦੋਸਤ ਸੀਗਾ, ਇਹਦੇ ਪਾਪਾ ਦਾ, ਉਹ ਮੈਨੂੰ ਜਾਣਦਾ ਸੀਗਾ, ਤਾਂ ਹੀ ਹੱਸਦਾ ਸੀ, ਤਾਂ ਹੀ ਹੱਸਦਾ ਸੀ।
ਉਹ ਵੇਖ ਕੇ ਹੱਸਦਾ ਜਾਂਦਾ ਸੀਗਾ। ਹਾਂ,
ਉਹਨੂੰ ਪਤਾ ਸੀ ਵੀ ਭਾਬੀ ਖੜੀ ਆ ਤਾਂ ਹੀ ਹੱਸਦਾ ਸੀਗਾ।
ਚੱਲ ਤੂੰ ਕੋਈ ਨੀ ਫਿਰ ਦੂਜਾ ਫਿਰ ਜਾ।
ਤੂੰ ਤੇਰੇ ਕਹਿਣੇ ਤੇ ਮੁੜ ਚੱਲਦੀ ਆ ਹੈ।
ਚੱਲ ਕੋਈ ਨੀ ਫਿਰ ਅੱਜ ਤਾਂ ਅੱਜ ਤਾਂ ਮੇਰਾ ਕਹਿਣਾ ਤੇ ਤੂੰ ਚੱਲ ਘਰੇ, ਫਿਰ ਦੂਜਾ ਵੇਖਾਂਗੇ ਕੀ ਬਣਦਾ ਉਹਨੂੰ।
ਤੇ ਅੱਗੇ ਤੋਂ ਜੇ ਮੈਨੂੰ ਬੇਬੇ ਨੇ
ਹੁਣ ਮੈਂ ਕਹਿੰਨੀ ਆ ਸ਼ੋਰ ਨੂੰ ਵੀ।
ਜੇ ਮੈਨੂੰ ਹੁਣ ਬੇਬੇ ਨੇ ਕਿਹਾ ਨਾ ਵੀ ਘਰੋਂ ਨਿਕਲ ਜਾ ਤੇ ਸੱਚੀਓ ਨਹੀਂ ਮੈਂ ਰਹਿਣਾ ਅੱਜ, ਆ ਜਾਂਦੇ ਇਹਨੂੰ ਵੀ ਇਹਨੂੰ ਵੀ ਮੈਂ ਇੱਕ ਗੱਲ ਮੁਕਾ ਦੇਣੀ ਆ ਵੀ ਬੇਬੇ ਨੂੰ ਕਹਿ ਦੇ ਮੇਰਾ ਘਰ ਦੇ ਵਿੱਚ ਸੱਚੀ ਕੁਛ ਨਹੀਂ ਹੈਗਾ।
ਹਾਂ ਚੱਲ ਕੋਈ ਨੀ ਫਿਰ ਦੂਜਾ ਕੋਈ ਨੀ, ਉਹਨੂੰ ਵੀ ਸਮਝਾਵਾਂਗੇ ਮੁੰਡੇ ਨੂੰ ਵੀ, ਵੀ ਭਾਈ ਦੂਜਾ ਨਿੱਤ ਕਲੇਸ਼ ਮਾੜਾ ਹੁੰਦਾ ਤੇ ਤੂੰ ਕਲੇਸ਼ ਨਾ ਕਰਿਆ ਕਰੇ ਤੇਰੀ ਮੰਮੀ।
ਵੀ ਜਦੋਂ ਬੋਲਦੀ ਆਖੂਗੀ ਘਰੋਂ ਨਿਕਲ ਜਾ, ਘਰੋਂ ਨਿਕਲ ਜਾ, ਕਿਉਂ ਮੈਂ ਵਾੜੇ 'ਚ ਵਿਆਹ ਕੇ ਲਿਆਂਦੀ ਸੀ ਇਹਨਾਂ ਨੇ?
ਹਾਂ ਆਈ ਕੋਈ ਨੀ ਕਹਿੰਨੇ ਆ ਚੱਲ ਕੇ, ਚੱਲ ਤੂੰ ਘਰੇ ਕੇ ਅੱਜ ਤਾਂ ਮੇਰੇ ਆਖੇ ਚੱਲ ਪਰ।
ਚੰਗੀ ਭਲੀ ਬੱਸ ਮੌਕੇ ਤੇ ਆ ਗਈ ਸੀਗੀ।
ਤੇ ਬੱਸ ਤਾਂ ਆ ਗਈ ਸੀਗੀ ਤੇ ਉਹ ਵੇਖ ਵੇਖ ਕੇ ਉਹ ਜਾਣਦੇ ਸੀਗੇ ਲਾਡੀ ਨੂੰ ਤੇ ਉਹ ਹੱਸਦੇ ਜਾਂਦੇ ਸੀਗੇ।
ਉਹ ਤਾਂ ਹੱਸਦਾ ਵੈਸੇ ਹੀ ਸੀ, ਉਹ ਜਾਣਦਾ ਨਾ।
ਹਾਂ
ਨਾ ਇੱਕ ਗੱਲ ਮੁਕਾ ਦੇਣੀ ਵੀ ਬੇਬੇ ਨੂੰ ਇੱਕ ਗੱਲ ਕਹਿ ਦੇ, ਮੈਨੂੰ ਹੋਰ ਜਿਹੜਾ ਮਰਜ਼ੀ ਕੁਛ ਕਹਿ ਦੇਵੇ, ਵੀ ਜਿਹੜਾ ਕੁਛ ਮੈਨੂੰ ਮਰਜ਼ੀ ਕਹਿ ਦੇ, ਬਸ ਮੈਨੂੰ ਅੱਜ ਤੋਂ ਬਾਅਦ ਇਹ ਨਾ ਆਖੇ ਵੀ ਘਰੋਂ ਨਿਕਲ ਜਾ।
ਚੱਲ ਕੋਈ ਨੀ, ਚੱਲ ਮੈਂ ਵੀ ਚੱਲਦੀ ਤੇਰੇ ਨਾਲ ਹੀ। ਕੋਈ ਨੀ ਮੈਂ ਵੀ ਚੱਲਦੀ ਤੇਰੇ ਨਾਲ ਹੀ ਅੱਜ।
ਤੂੰ ਕਿਹੜਾ ਕਹਿਣੀ ਆ ਉਹਨੂੰ ਕੁਛ, ਤੂੰ ਕਿਹੜਾ ਸਮਝਾਉਣੀ ਆ? ਤੂੰ ਤਾਂ ਆਪ ਨੀ ਕਹਿੰਦੀ।
ਕੋਈ ਨੀ ਮੈਂ ਅੱਜ ਕਹਿੰਨੀ ਆ ਨਾ ਵੀ ਦੂਜਾ ਨਿੱਤ ਨੀ।
ਆਹ ਵੇਖ ਲੈ ਕਿੰਨਾ ਗੋਹਾ ਪੱਥ ਕੇ ਜਾਨੀ ਆ ਮੈਂ, ਕਿੰਨੀਆਂ ਪਾਥੀਆਂ ਜੋੜੀਆਂ ਨੇ, ਹਜੇ ਕਹਿ ਦਿੰਦੀ ਕੰਮ ਨੀ ਕਰਦੀ, ਕੰਮ ਨੀ ਕਰਦੀ।
ਹਾਂ ਆਹੋ ਤੇ ਫਿਰ ਇਹ ਕਿਹੜਾ ਕੰਮ ਥੋੜਾ, ਇਹ ਵੀ ਬਥੇਰਾ ਕੰਮ ਹੈਗਾ।
ਸਾਰਾ ਕਰਦੀ ਆ ਚਾਚੀ।
ਹਾਂ
ਅੱਜ ਖਲਾਰਾ ਪਿਆ ਸੀ, ਮੈਂ ਕਿਹਾ ਚੱਲ ਕੋਈ ਨੀ ਆ ਕੇ ਚੱਕ ਲੂੰਗੀ, ਮੈਂ ਬਾਜ਼ਾਰ ਹੋ ਆਵਾਂ, ਇੰਨੀ ਗੱਲ ਤੋਂ ਹੀ ਲੱਗ ਗਈ ਬੋਲਣ।
ਅੱਛਾ
ਮੈਨੂੰ ਹੋਰ ਨੀ ਕਿਸੇ ਗੱਲ ਦਾ ਗੁੱਸਾ ਆਉਂਦਾ, ਜਦੋਂ ਕਹਿੰਦੀ ਨਾ ਘਰੋਂ ਨਿਕਲ ਜਾ ਉਦੋਂ ਗੁੱਸਾ ਚੜ ਜਾਂਦਾ ਮੈਨੂੰ।
ਗੁੱਸਾ ਤਾਂ ਫਿਰ ਆਉਂਦਾ ਹੀ ਆ ਜਦੋਂ ਕਰਦੇ ਕਰਾਉਂਦੇ ਵੀ ਧੀ ਪੁੱਤ ਨੂੰ ਕਹੀ ਜਾਣਾ ਐਵੇਂ ਕੁੱਤੇ ਲਾਈ ਜਾਣੇ ਫਿਰ ਕੋਈ
ਛੱਡ ਕੇ ਉੱਠ ਗਈ, ਸਿਆਲ ਦਾ ਮਹੀਨਾ, ਦੱਸ ਕੋਈ ਕੀ ਕਰੇ ਹੁਣ?
ਸਾਂਭਦੇ ਨੀ।
ਨਾ ਕੋਈ ਮੋੜ ਨਹੀਂ ਸਕਦਾ, ਨਾ ਮੈਂ
ਤੇ ਲੜਦੀ ਕਾਹਨੂੰ ਆ?
ਉਹ ਤਾਂ ਵਿਆਹ ਕਰਾਉਣ ਦੀ ਕੀ ਲੋੜ ਆ, ਭੱਜਦੀਆਂ ਛੱਡ ਛੱਡ ਕੇ ਹੁਣ ਤੁਸੀਂ
ਜਾ ਸਕਦੀ ਮਗਰ, ਨਾ ਮੈਥੋਂ ਤੁਰਿਆ ਜਾਂਦਾ ਨਾ ਭੱਜਿਆ ਜਾਂਦਾ।
ਛੜ ਛੜ ਭੱਜਦੀਆਂ ਤੇ ਨਾ ਬੋਲਿਆ ਕਰੋ।
ਹੁਣ ਉਹਦੇ ਵਿਚੋਲਿਆਂ ਨੂੰ ਆਖ ਕੇ ਆਵਾਂ,
ਭੱਜਦੀਆਂ ਤੁਸੀਂ ਹੁਣ ਛੱਡ ਛੱਡ ਕੇ ਇਹਨਾਂ ਨੂੰ।
ਵਿਚੋਲਿਆਂ ਦੇ ਜਾਨੀ, ਫਿਰ ਉਹਨਾਂ ਆਖ ਕੇ ਆਉਣੀ ਭਾਈ, ਹੋਰ ਕੀ ਕਰਾਂ? ਮੈਥੋਂ ਤਾਂ ਨਾ ਤੁਰਿਆ ਜਾਂਦਾ ਨਾ ਬੈਠਾ
ਉਦੋਂ ਤਾਂ
ਹੁਣ ਸਾਂਭੇ ਨੀ ਗਏ, ਮੂਰ ਦੀ ਭੇਜਤਾ ਦਵਾ ਦਵ, ਹੁਣ ਰੱਖਦੀ ਫਿਰ ਜਾਂ ਤਾਂ।
ਜਾਂਦਾ। ਆਉਂਦੀ ਤਾਂ ਹੈ ਮੁੜੀ ਚਾਚੀ ਲਈ ਆਈ ਫਿਰ।
ਹੁਣ ਤਾਂ ਇੱਕ ਘੰਟਾ ਸਾਂਭਣੇ ਔਖੇ ਹੋ ਗਏ।
ਚੱਲ ਕੋਈ ਨੀ ਫਿਰ ਚੁੱਪ ਕਰ ਜਾ, ਉਹਨੂੰ ਵੀ ਕਹਿੰਨੇ ਆ।
ਹਾਂ ਹੁਣ ਰੱਖੇ ਨੀ ਗਏ ਗੇ, ਭੇਜਤਾ ਮੂਰ ਦੀ ਦਵਾ ਦਵ।
ਹੁਣ ਮੈਂ ਕਾ ਤਾਂ ਮੋੜ ਕੇ ਲਿਆਂਦਾ, ਗਈ ਸੀ ਤੇ ਜਾਣ ਦਿੰਦੀ
ਲੈ ਦੇਖ ਲੈ, ਦੇਖ ਲੈ ਚਾਚੀ, ਲੱਗ ਪਈ ਨਾ ਹੁਣ ਸਾਰ।
ਹੁਣ ਤੂੰ ਹੁਣ ਤਾਂ ਚੁੱਪ ਕਰ ਜਾ, ਮਸਾਂ ਤਾਂ ਮੋੜ ਕੇ ਲਿਆਈ ਆ ਮੈਂ।
ਮੈਂ ਤਾਂ ਚੜ ਚੱਲੀ ਸੀਗੀ,
ਤੇ ਆਂਦੀ ਸੀ ਮੈਂ ਤਾਂ ਆਉਣਾ ਹੀ ਨੀ, ਜਾਣ ਦੇ ਫਿਰ।
ਹਾਂ
ਚੰਗੀ ਭਲੀ ਬੱਸ ਆ ਗਈ ਸੀ, ਇਹਨੇ ਚੜਨ ਨਹੀਂ ਦਿੱਤਾ, ਨਾਲੇ ਜਾਣਦਾ ਸੀਗਾ ਬੱਸ ਵਾਲਾ ਵਧੀਆ।
ਤੇ ਜਾਣਦਾ ਸੀਗਾ ਤੇ ਉਹਨੇ ਕਿਹੜਾ ਭਾਈ ਨੇ ਉਹਦੇ ਪਿੰਡ ਜਾਣਾ, ਜਾਣ ਦਾ ਮੁਕਤਸਰ।
ਪਿੰਡ ਕਿਉਂ ਮੈਨੂੰ ਛੱਡ ਦਿੰਦਾ, ਆਪੇ ਬੱਸ ਦੂਜੀ ਤੇ ਚੜਾਉਂਦਾ।
ਲੈ ਦੱਸ,
ਚੱਲ ਹੁਣ ਤੂੰ ਵੀ ਚੁੱਪ ਕਰ ਜਾ, ਮਸਾਂ ਤਾਂ ਮੋੜ ਕੇ ਲਿਆਈ ਆ।
ਇਹ ਚੁੱਪ ਕਰਦੀ ਐ, ਇਹ ਨੀ ਚੁੱਪ ਕਰਦੀ।
ਨਾ ਮੈਂ ਨੀ ਚੁੱਪ ਕਰ ਸਕਦੀ, ਜਦੋਂ ਗਈ ਸੀ ਨਾ ਭੱਜ ਕੇ ਤੇ ਹੁਣ ਜਾਂਦੀ
ਜਾਂਦੀ ਉਹਨਾਂ ਨੂੰ ਤੇ ਉਹ ਉਹਨਾਂ ਨੂੰ ਸਾਂਭ ਲੈਂਦੀ ਤੂੰ।
ਲੈ ਦੇਖ ਲੈ, ਤੂੰ ਹੀ ਮੋੜ ਕੇ ਲਿਆਈ ਆ ਮੈਨੂੰ।
ਆਪ
ਮੈਂ ਜਾਨੀ, ਬੱਸ ਮੁੜਨ ਵਾਲੀ ਆ ਫੇਰ ਦੋ ਵਜੇ।
ਜਾਂਦੀ ਰਹਿ ਜਾਣ ਨਾ ਤਾਂ ਕੀ ਤਮਾਸ਼ਾ ਬਣਾ ਛੱਡਿਆ।
ਚੱਲ ਹੁਣ ਤਾਂ ਚੁੱਪ ਕਰ ਜਾ, ਮਸਾਂ ਤਾਂ ਉਹਨੂੰ ਮੋੜ ਕੇ ਲਿਆਂਦੀ ਸੀਗੀ।
ਜਾਣ ਦੇ, ਜਾਂਦੀ ਹੈ ਤਾਂ।
ਵੀ ਮੈਂ ਨੀ ਮੁੜਨਾ ਅੱਜ ਚਾਚੀ, ਪਹਿਲਾਂ ਵੀ ਤੂੰ ਹੀ ਮੋੜ ਕੇ ਲਿਆਈ, ਚੰਗੀ ਭਲੀ ਮੇਰੀ ਬੱਸ
ਨਹੀਂ ਇੱਧਰ ਆ ਤੂੰ, ਕੋਈ ਨੀ ਇਹਨੂੰ ਬੋਲਣ ਦੇ ਹੁਣ।
ਹਟਦੀ ਨੀ ਗੀ, ਚੁੱਪ ਹੀ ਨੀ ਕਰਦੀ ਫਿਰ।
ਚੱਲ ਕੋਈ ਨੀ ਮੈਂ
ਚੰਗੀ ਭਲੀ ਮੇਰੀ ਬੱਸ ਮੌਕੇ ਤੇ ਆ ਗਈ ਸੀ, ਲੰਘਾ ਕੇ ਰੱਖਤੀ, ਹੁਣ ਨੂੰ ਮੈਂ ਪਹੁੰਚ ਜਾਂਦੀ ਆਪਦੇ ਪਿੰਡ।
ਪਹੁੰਚ ਜਾਂਦੀ ਹੈ ਤੇ ਆ ਜਿਹੜੇ ਆ ਪਏ ਫਿਰਦੇ ਆ ਉਹ ਰੋਂਦੇ ਉਹ ਰੋਂਦੇ ਮਗਰ
ਉਹਨਾਂ ਨੂੰ ਮੈਂ ਕੀ ਕਰਾਂ, ਆਪੇ ਸਾਂਭੂਗੀ।
ਸਾਂ ਸਾਂਭ ਲਾਂਗੇ, ਸਾਂਭ ਲਾਂਗੇ, ਕੋਈ ਗੱਲ ਨਹੀਂ।
ਗਏ ਆ। ਹਾਂ,
ਲੈ ਦੇਖ ਲੈ, ਹੁਣ ਇਹ ਵੀ ਹਜੇ ਵੀ ਨਹੀਂ ਚੁੱਪ ਕਰਦੀਗੀ।
ਹਾਂ,
ਉਹ ਹੁਣ ਤਾਂ ਚੁੱਪ ਕਰ ਜਾ।
ਨਾ ਮੈਂ ਨੀ ਚੁੱਪ ਕਰਨਾ।
ਲੈ ਦੇਖ ਲੈ, ਇਹ ਮੈਨੂੰ ਕੱਢ ਕੇ ਛੱਡੂਗੀ ਘਰੋਂ, ਇਹ ਨਹੀਂ ਚੁੱਪ ਕਰਦੀ।
ਜਦੋਂ ਭੱਜ ਕੇ ਗਈ ਸੀ, ਜਦੋਂ ਭੱਜ ਕੇ ਗਈ ਆ ਬੰਦਾ ਫਿਰ ਕੋਈ ਅੱਖ ਰੱਖੇ।
ਹੁਣ ਕਰ ਉਹਨੂੰ ਫੋਨ, ਕਰ ਉਹਨੂੰ ਫੋਨ ਲਾਡੀ ਨੂੰ, ਉਹਨੂੰ ਕਿ ਦੇਖ ਲੈ ਹਜੇ ਵੀ ਨਹੀਂ ਚੁੱਪ ਕਰਦੀਗੀ।
ਨਾਮ ਨੀ ਗਾ ਫਿਰ ਰੱਖੀਦਾ ਹੁੰਦਾ।
ਕਰੀ ਜਾ ਲਾਡੀ ਨੂੰ ਫੋਨ।
ਹੈਲੋ, ਛੇਤੀ ਆ ਜਾ, ਇਹ ਹਜੇ ਵੀ ਨਹੀਂ ਹਟਦੀਆਂ ਆਈਆਂ। ਹੁਣ ਕੇਰਾ ਤਾਂ ਮੈਂ ਮੋੜ ਲਿਆਈ ਆ, ਹੁਣ ਫੇਰ ਇਹ ਇਹ ਤਾਂ ਇਹੀ ਕੁਛ ਕਰੀ ਜਾਂਦੀਆਂ ਤੇ ਤੂੰ ਛੇਤੀ ਪਹੁੰਚ ਜਾ ਦਵਾ ਦਵ ਇੱਥੇ। ਤੇ ਤੇਰੀ ਬੇਬੇ ਨਹੀਂ ਹਟਦੀ ਗੀ।
ਬੇਬੇ ਕਹਾ ਤੋਂ ਹਟੇ ਜਦੋਂ ਗਈ ਸੀ ਭੱਜ ਕੇ।
ਇਹ ਤਾਂ ਬੋਲੀ ਜਾਂਦੀ ਹੈ, ਤਾਂ ਆਪ ਨਹੀਂ ਚੁੱਪ ਕਰਦੀ ਗੀ, ਇੱਕ ਮਿੰਟ ਨਹੀਂ ਚੁੱਪ ਕੀਤੀ। ਉਹ ਤਾਂ ਹਜੇ ਬੈਠੀ ਆ ਚੁੱਪ ਕੀਤੀ।
ਉਹ ਬੈਠੀ ਆ, ਗਈ ਸੀ ਭੱਜ ਕੇ, ਨੀ ਮੈਂ ਹੁਣ ਜਾ ਵੜਦੀ, ਮੈਂ ਆਉਣਾ ਹੀ ਨਹੀਂ ਮੁੜ ਕੇ।
ਤੇ ਛੇਤੀ ਆ ਜਾ ਬਸ ਤੂੰ, ਮੈਂ ਬੈਠੀ ਆ ਇਹਨਾਂ ਕੋਲੇ।
ਬੈਠੀ ਰਹਿ, ਜਾਣਾ ਹੀ ਆ।
ਚਾਚੀ ਕੱਟ ਦੇ ਫੋਨ, ਮੇਰੀ ਗੱਲ ਸੁਣ। ਜਦੋਂ ਮੈਂ ਚੰਗੀ ਭਲੀ ਬੱਸ ਤੇ ਚੜਨ ਲੱਗੀ ਸੀ, ਤੂੰ ਨਹੀਂ ਮੇਰੀ ਬਾਂਹ ਫੜ ਕੇ ਮੋੜਿਆ ਮੈਨੂੰ।
ਤੇ ਮੈਂ ਮੋੜਿਆ ਜਵਾਕਾਂ ਮਾਰੀ, ਕੁੜ ਕੇ ਸਿਆਣੀ ਬਣ ਜਾ।
ਮੈਂ ਤਾਂ ਬਣੀ ਪਈ ਐ, ਮੈਂ ਤਾਂ ਤੇਰੇ ਕਹਿਣੇ ਤੇ ਮੋੜਿਆ ਹੀ, ਹੁਣ ਬੇਬੇ ਨਹੀਂ ਚੁੱਪ ਕਰ।
ਹਾਂ, ਤੇ ਭੈਣੇ ਤੂੰ ਵੀ ਹੁਣ ਚੁੱਪ ਕਰ ਜਾ, ਮੈਂ ਮਸਾਂ ਮੋੜ ਕੇ ਲਿਆਈ ਆ।
ਨਹੀਂ, ਮੇਰੀ ਗੱਲ ਸੁਣ, ਜੇ ਤੈਨੂੰ ਕੋਈ ਚੰਗੀ
ਇਹਨੂੰ ਕਹਿ ਨਾ ਵੀ ਚੱਲ ਚਾਹ ਪਾਣੀ ਬਣਾ ਚੱਲ ਕੇ ਤੂੰ।
ਨਹੀਂ, ਮੇਰੀ ਗੱਲ ਸੁਣ, ਇਹਨੂੰ ਚੰਗੀ ਨਹੀਂ ਆਖੀ, ਮੰਦੀ ਨਹੀਂ ਆਖੀ, ਹੈ ਨਾ? ਮਾੜੀ ਜਿਹੀ ਗੱਲ ਤੋਂ ਤੇ ਰੋਜ਼ ਰੁੱਸ ਕੇ ਤੁਰ ਪੈਂਦੀ। ਮੈਂ ਤਾਂ ਹੀ
ਚੱਲ ਕੋਈ ਨੀ, ਹੁਣ ਤੁਸੀਂ ਛੱਡੋ ਖਹਿੜਾ ਗੱਲਾਂ ਦਾ ਤੇ ਚੱਲੋ ਘਰੇ, ਹੁਣ ਬਥੇਰਾ ਕੁਛ ਹੋ ਗਿਆ।
ਮੈਂ ਮੈਂ ਤਾਂ ਹੀ ਆਖਿਆ ਸੀਗਾ ਵੀ ਇਹਨੂੰ ਅੱਜ ਜਾ ਕੇ ਵੇਖ ਹੀ ਲੈ।
ਵਰਾ ਲਾ,
ਮੈਂ ਤਾਂ ਵਰਾਈ ਹੈ, ਚੱਲੇ ਚਾਹ ਪਾਣੀ ਬਣਾ ਲੈ ਚੱਲ ਕੇ।
ਚੱਲ ਖੜੀ ਹੋ, ਇਹਨੂੰ ਉਠਾ ਲਾ।
ਹਾਂ, ਚਲੋ ਉੱਠੋ, ਬਥੇਰਾ ਕੁਛ ਹੋ ਗਿਆ, ਲੋਕਾਂ ਨੇ ਤਮਾਸ਼ਾ ਵਿਖਾਤਾ।
ਹਾਂ,
ਚਲੋ ਚੱਲ ਬਣਾ ਜਾ ਜੋ ਚੱਕਾ ਝੋਲਾ ਜਾ ਤੇ ਭੱਜ ਕੇ ਜਾ ਕੇ ਨਾ ਗਾਂਹ ਵਾਸਤੇ ਦੱਸ ਕੇ ਨਹੀਂ ਜਾਈਦਾ ਹੁੰਦਾ।
ਬੇਬੇ ਮੈਂ ਜਮਾਂ ਨੀ ਦੱਸ ਕੇ ਗਈ, ਤੂੰ ਮੈਨੂੰ ਹੁਣ ਵੀ ਵੇਲਾ ਹਟਦੀ ਨੀ ਚੋਕਰਾ ਮਾਰਨੋਂ, ਦੇਖ ਲੈ।
ਨਹੀਂ, ਮੈਂ ਤਾਂ ਆਈ ਨਹੀਂ, ਚੁੱਪ ਕਰਕੇ ਉੱਠ ਜਾਣਾ ਸੀਗਾ।
ਚੱਲ ਕੋਈ ਨੀ ਹੁਣ।
ਲੈ ਸਾਨੂੰ ਵਕਤ ਪਾਏ।
ਮੈਂ ਚੁੱਪ ਕਰਕੇ ਗਈ ਸੀਗੀ ਤੇ ਉਹਨੇ।
ਚੱਲ ਚਾਹ ਬਣਾ ਚੱਲ ਕੇ ਘੁੱਟ, ਚੱਲ ਲੜੇ ਬੋਲੇ, ਚਲੋ ਠੀਕ ਹੈ।
ਚਾਚੀ ਮੁੰਡਾ ਵੇਖੀ ਕੁਛ ਮਰਾ ਨਾ ਲਵੇ ਉਧਰ।
ਚੱਲ ਚੱਲ ਚਾਹ ਬਣਾ ਹੁਣ ਕੰਡੇ ਵਾਲੀ, ਨਾ ਤੇਰਾ ਸਿਰ ਦੁਖਦਾ ਨਾ ਮੇਰਾ ਦੁਖਦਾ ਹੋਊਗਾ। ਹੁਣ ਠੰਡ ਜਾ ਉੱਥੇ ਭੱਜ ਨੱਸ ਕੇ ਆਏ ਫੇਰ ਆਈ ਆ, ਹੁਣ ਤੈਨੂੰ ਮੈਂ ਲੈ ਚੱਲਦੀ ਵਰਾ ਕੇ, ਚੱਲ ਕੋਈ ਨੀ। ਇਹ ਜਿਹੀਆਂ ਗਲਤੀਆਂ ਫਲਤੀਆਂ ਹੁੰਦੀਆਂ ਹੀ ਰਹਿੰਦੀਆਂ।
ਬੇਬੇ ਤੂੰ ਮੈਨੂੰ ਲੱਖ ਲੜਿਆ ਕਰ, ਇਹ ਨਾ ਆਖਿਆ ਕਰ ਘਰੋਂ ਨਿਕਲ ਜਾ, ਜਦ ਤੂੰ ਹੈ ਕਹਿਣੀ ਉਦੋਂ ਮੈਨੂੰ ਗੁੱਸਾ ਆ ਜਾਂਦਾ ਫਿਰ।
ਤੇ ਜਦੋਂ ਤੂੰ ਜਦੋਂ ਤੂੰ ਆਖਿਆ ਨਹੀਂ ਸੀ ਮੈਂ ਤਾਂ ਰਹਿਣਾ ਨਹੀਂ, ਮੈਂ ਤਾਂ ਰਹਿਣਾ ਨਹੀਂ, ਤੂੰ ਤਾਂ ਆਪਣੀ ਮਾਂ ਨੂੰ ਵੀ ਉਹਦਾ ਫੋਨ ਕਰਤਾ। ਕਿਉਂ ਬੰਦਾ ਥੋੜਾ ਅੱਗੇ ਲੜਦਾ ਤਾਂ ਘਰੇ ਰਵੇ।
ਤੇ ਤੇਰੇ ਪੁੱਤ ਨੇ ਹੀ ਜਵਾਬ ਦਿੱਤਾ, ਮੈਂ ਤਾਂ ਜਾ ਵੜਨਾ ਸੀ, ਮਾਂ ਆ ਜਾਂਦੀ ਤਾਂ ਵਧੀਆ ਸੀ ਮੈਨੂੰ ਤਾਂ।
ਹਾਂ, ਜਾ ਵੜਨਾ ਸੀ। ਆ ਜਵਾਕਾਂ ਦੇ ਵਾਸਤੇ ਜੰਮੇ ਰੁੱਸਣ ਵਾਸਤੇ।
ਬਸ ਫਿਰ ਅੱਜ ਤੋਂ ਬਾਅਦ ਮੈਂ ਵੀ ਨੀ ਰੁੱਸ ਕੇ ਜਾਂਦੀ, ਤੂੰ ਵੀ ਨਾ ਆਖਿਆ ਕਰ ਵੀ ਘਰੋਂ ਨਿਕਲ ਜਾ।
ਬਸ ਸਿਆਣੀ ਬਣ ਜਾ, ਮੈਂ ਵੀ ਸਿਆਣੀ ਬਣ ਜੂ।
ਠੀਕ ਆ, ਚੱਲ ਹੁਣ ਸਾਗ ਬਣਾਈਏ ਫਿਰ ਅੱਜ।
ਜਦੋਂ ਤੂੰ ਜਦੋਂ ਤੂੰ
ਚਾਚੀ ਸਾਗ ਲਿਆਈਏ ਤੋੜ ਕੇ ਆਪਾਂ ਹੁਣ।
ਜਦੋਂ ਦੂਜਾ ਨਾਲ ਭੱਜ ਤੁਰਦੀ ਫਿਰ ਮੈਂ ਵੀ ਆਖਦੀ ਭੱਜ ਭੱਜ ਭੱਜ।
ਚੱਲ ਹੁਣ ਫਿਰ ਮੈਂ ਕਿਹੜਾ ਤੈਨੂੰ ਬਾਂਹ ਫੜ ਕੇ ਘਰੋਂ ਕੱਢਿਆ, ਤੂੰ ਆਪ ਹੀ ਭੱਜਦੀ ਨੱਸਦੀ।
ਹੋਰ ਮੈਂ ਕਿਹਾ ਨਿਆਣਾ ਮੇਰਾ ਤਾਂ ਨਿੱਕਾ ਜਿਹਾ ਫੁੱਲ ਵਰਗਾ ਹੈ।
ਹਾਂ, ਆਪਾਂ
ਏਦੂ ਮੁੜ ਕੇ ਨਾ ਜਵਾਕਾਂ ਨੂੰ ਛੱਡ ਕੇ ਜਾਈ।
ਨਹੀਂ ਜਾਂਦੀ ਚਾਚੀ,
ਆਪਾਂ ਤਾਂ ਤੈਨੂੰ ਆਨੇ ਭਾਈ, ਚੱਲ ਨਿੱਕੀ ਨਿੱਕੀ ਗੱਲ ਦੀ ਲੜਾਈ ਨਹੀਂ ਪਾਈ ਦੀ, ਨਿੱਕੀ ਨਿੱਕੀ ਗੱਲ ਦੀ ਲੜਾਈ ਨਹੀਂ ਪਾਈ ਦੀ।
ਗੁੱਸਾ ਮਸਾਲਾ ਤਾਂ ਹੁੰਦਾ ਹੀ ਰਹਿੰਦਾ ਘਰਾਂ 'ਚ, ਇਹੋ ਜਿਹਾ ਨਾ ਦੂਜਾ ਨਾ ਸੱਸ ਦਾ ਤੇ ਦੂਜਾ ਇਹ ਨਹੀਂ ਚਾਹੀਦਾ।
ਹਾਂ, ਬਾਹਲੀ ਵੱਡੀ ਹੋਵੇ ਨਾ ਗੱਲ, ਫੇਰ ਲੜਦੇ ਸੋਹਣੇ ਲੱਗਦੇ।
ਨਹੀਂ ਜਾਂਦੀ ਅੱਜ ਤੋਂ ਬਾਅਦ। ਤੇ ਮੇਰੀ ਗੱਲ ਸੁਣ ਬੇਬੇ, ਹੁਣ ਸਾਗ ਰਿੰਨ ਕੇ ਖਵਾ ਦੇ, ਮੈਂ ਸਾਗ ਲਿਆ ਕੇ ਦਿੰਨੀ ਤੈਨੂੰ ਤੋੜ ਕੇ।
ਚੱਲ ਲਿਆ,
ਮੈਂ ਤੇ ਚਾਚੀ ਦੋਵੇਂ ਜਾਂਦੀਆਂ ਸਾਗ ਲੈਣ, ਸਾਗ ਬਣਾਈਏ ਅੱਜ ਵਧੀਆ ਜਿਹਾ।
ਲੈ ਆ। ਹੋਰ ਅੱਜ ਨਾ ਇਕਰਾਰਾ ਬਣੂਗਾ, ਲੜੇ ਬੋਲੇ।
ਹੋਰ
ਹਾਏ।
ਤੇ ਫਿਰ ਜਿੰਦਰਾ ਲਾ ਕੇ ਮਗਰ ਕਿਉਂ ਗਈ ਸਾਂ?
ਮਗਰ ਤਾਂ ਮੈਂ ਜਾਣਾ ਹੀ ਸੀਗਾ, ਜਵਾਕਾਂ ਦੀ ਮਾਰੀ ਨੇ ਜਾਂ ਜਵਾਕਾਂ ਨਾਲ ਲੈ ਕੇ।
ਘਰੇ ਫਿਰ ਖੜਨ ਨੂੰ ਜੀ ਨੀ ਕੀਤਾ ਹੋਣਾ, ਕਹਿ ਤਾਂ ਦਿੰਦੀ ਆ ਫਿਰ। ਲੈ ਮੈਂ ਖੋਲਾਂ, ਪਰੇ ਹੋ। ਇਹਨੂੰ ਤੇਲ ਲਾਉਣ ਵਾਲਾ, ਬਾਹਲੀ ਸਖਤ ਹੋਈ ਪਈ ਆ ਚਾਬੀ।
ਚਲੋ
ਚੱਲ
ਚਲੋ ਜੀ।
ਚਲੋ ਜੀ। ਜੇ ਚਾਚੀ ਨਾ ਆਉਂਦੀ ਮੌਕੇ ਤੇ ਤੇ ਮੈਂ ਤਾਂ ਚਲੀ ਜਾਣਾ ਸੀ ਉਹਨੂੰ।
ਨਾ ਫੇਰ ਤੂੰ ਕਿੱਥੇ ਚੱਲੇ? ਫਰੀਦਕੋਟ ਲੈ ਆਉਂਦੇ ਗਾਂ ਦੀ ਛੇਤੀ ਤੂੰ
ਨਹੀਂ ਤੇ ਹੋਰ ਤੇਰੇ ਤੁਰਦੀ ਤੁਰਦੀ ਅਮਰੀਕਾ 'ਚ ਬੈਠੀ ਰਹਿੰਦੀ, ਬੱਸ ਵੀ ਆ ਗਈ।
ਨਾ ਉੱਥੇ ਵਾਧੂ ਸੂਚਾ ਮੈਂ ਕਰ ਦੇਣਾ ਸੀ ਫੋਨ, ਮਿੰਟੋ ਮਿੰਟ ਹੀ ਅਗਲੇ ਨੇ ਫੜ ਕੇ ਬਾਂਹ ਤੇ ਪਵਾ ਲੈਣੀ ਸੀ।
ਹੁਣ ਭੱਜੀ ਜਾਂਦੀ ਬਿਸਤਰੇ।
ਮੈਂ ਤਾਂ ਤੇ ਸਾਰੇ ਦੇ ਹੀ ਖਿਲ ਰਿਹਾ ਸੀਗਾ, ਭਾਂਡਾ ਛੰਨਾ ਨਹੀਂ ਪਿਆ।
ਖਲਾਰ ਖਿਲਰਿਆ ਪਿਆ।
ਵੇਖ ਕੀ ਹਾਲ ਆ ਘਰ ਦਾ, ਜੇ ਹੁਣ ਕੋਈ ਇੱਥੇ ਆ ਜਾਏ।
ਬੇਬੇ ਮੈਂ ਆਖਿਆ ਮੈਂ ਬਾਜ਼ਾਰੋਂ ਹੋ ਆਵਾਂ, ਤੂੰ ਤਾਂ ਲੜਾਈ ਪਾ ਕੇ ਬਹਿ ਗਈ। ਮੈਂ ਕਿਹਾ ਚੱਲ ਮੈਂ ਕਰਦੀ ਆ ਕੰਮ ਕਰਦੀ ਆ, ਮੈਨੂੰ ਕੀ ਪਤਾ ਸੀਗਾ ਕਲੇਸ਼ ਪੈ ਜਾਊਗਾ।
ਮੈਂ ਤਾਂ ਲੜਾ ਮੈਂ ਤਾਂ ਲੜਾਈ ਨਹੀਂ ਪਾਈ, ਮੈਂ ਤਾਂ ਆਖਿਆ ਕੁੜੇ ਖਲਾਰਾ ਖਲੂਰਾ ਸਾਹਮਣਾ ਫੇਰ ਜਾਂਦੀ, ਤੂੰ ਫਿਰ ਭੱਜ ਗਈ।
ਨਹੀਂ ਤੇ ਤੁਸੀਂ ਲੜਨੀ ਸ਼ੁਰੂ ਕਰ ਦਿੱਤਾ ਤੇ ਮੈਨੂੰ ਫੋਨ ਕਰ ਦਿੰਦੀ ਤੂੰ, ਮੈਂ ਤਾਂ ਗੁਜ਼ਰਤੀ।